ਮੈਂ ਕਿਹਾ ਐਤਕੀ ਬਹੁਤ ਜਲਦੀ ਚੱਲ ਗਈ ਗਰਮੀ ਹਨਾ, ਬੂਟਿਆਂ ਨੂੰ ਪਾਉਣਾ ਪਾਣੀ।
ਇੱਦਾਂ ਹੀ ਕੱਢ ਲੈਣਾ ਆ।
11 ਵੱਜ ਗਏ ਜੀ ਤੇ ਹੁਣ ਲੱਗਿਆ ਜੀ ਨਾਸ਼ਤਾ ਕਰਨ।
ਲਓ ਜੀ, ਕੱਲ ਦਾ ਮੈਂ ਮਸਾਲਾ ਮਸਾਲਾ ਰੋਲਾ ਪਾਇਆ ਸੀ, ਬਣਾਵਾਂਗੇ PASTA, NUTRI ਦੀ ਸਬਜ਼ੀ। ਹਾਂਜੀ, ਇਹ ਉਹ ਵਾਲਾ ਧਨੀਆ ਆ, ਇਹ ਨਾ ਮੇਰੀ ਫਰੈਂਡ ਨੇ ਮੈਨੂੰ ਦਿੱਤਾ ਸੀ। ਅਵਤਾਰ ਦੇਖ, ਹੁਣ ਲੱਗੀ ਆ ਮੈਂ ਯੂਜ਼ ਕਰਨ। ਬਾਹਰ ਹੁਣ PASTA ਬਣਾ ਲਈਏ। ਇੱਧਰ ਮੈਂ NUTRI ਕੱਢੀ ਆ, ਪਹਿਲਾਂ ਬਣਾਵਾਂਗੇ NUTRI. ਤੇ ਆਪਾਂ ਡੀ ਮਾਰਟ ਤੋਂ ਉਦੋਂ ਲਿਆਣੀ ਸੀ, ਆਪਾਂ ਨੂੰ ਭੁੱਲ ਗਿਆ ਚੇਤਾ।
ਯਾਦ ਭੁੱਲ ਗਿਆ।
ਇਹਨੂੰ ਮਾੜੀ ਜਿਹੀ ਇਹਦੇ ਵਿੱਚ ਰੋਸਟ ਕਰ ਲਈਏ।
ਆਪਾਂ ਜ਼ਿਆਦਾ ਬਰਾਊਨ ਨਹੀਂ ਕੀਤੀ ਨਾ ਇਹ। ਚਲੋ ਕਰਦੇ ਹਾਂ ਟੇਸਟ, ਫਿਰ ਮਿਲਦੇ ਹਾਂ।
ਅਸੀਂ PASTA ਮਸਾਲਾ ਨਹੀਂ ਪਾਈਦਾ ਹੈਗਾ, ਮੈਂ ਮੈਗੀ ਮਸਾਲਾ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ। ਨੂੰ ਕਰ ਦਿੰਦੇ ਥੋੜਾ ਜਿਹਾ ਸਿਮ ਤੇ, ਇੱਧਰ ਬਣ ਜੂਗਾ PASTA. ਉਹ ਜ਼ਿਆਦਾ ਸ਼ੌਕੀਨ ਆ ਸਾਡੇ ਘਰ ਪਾਸਤੇ ਦੇ। ਕਈਆਂ ਨੂੰ ਹੁੰਦਾ ਨਾ ਆਲਸ ਹੁੰਦਾ ਆ ਕਿ ਹਾਏ ਅਸੀਂ ਨਹੀਂ ਬਣਾਉਣੀ ਦਾਲ ਸਬਜ਼ੀ, ਗਰਮੀ ਬੜੀ ਆ। ਲਓ ਜੀ, ਦੇਖੋ ਕਲਰ। ਤੇ ਇੱਧਰ ਅਸੀਂ ਲੱਗੇ ਆ ਚਾਹ ਪੀਣ। ਕੀ ਕਹਿਣਾ ਚਾਹੁੰਦੇ ਮੇਰੇ ਬਾਰੇ? ਮੰਮੀ ਦੇ ਹੱਥ ਦੀ ਚਾਹ ਲਾਜਵਾਬ।
ਚੇਤੇ ਭੁੱਲ ਜਵੇ, ਨਹੀਂ ਦੱਸ ਹੁੰਦੀ, ਉਹ ਗੱਲ ਵੱਖਰੀ।
ਚਲੋ ਜੀ, ਅਸੀਂ ਕੋਈ ਲੋਕ ਲਗਾ ਨਹੀਂ ਰੱਖਦੇ, ਸਾਡੀ ਫੈਮਿਲੀ ਦੇ ਵਿੱਚ ਇਦਾਂ ਆ, ਵਧੀਆ ਹੀ ਖੁਸ਼ ਆ ਆਪਾਂ, ਆਪਣੇ ਆਪਣੇ ਫੈਮਿਲੀ ਦੇ ਵਿੱਚ ਬਹੁਤ ਖੁਸ਼ ਆ। ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ। ਲੋਕ ਨਾ ਕਈ ਵਾਰੀ ਗੈਸ ਦੇ ਉੱਤੇ ਇਦਾਂ ਹੀ ਰੋਟੀ ਹੈ ਨਾ ਕਰਦੇ, ਮੈਂ ਨਹੀਂ ਕਦੀ ਫਲਾਈ ਗੈਸ ਤੇ ਰੋਟੀ।
ਚੇਪੀ ਵਾਲੇ ਬੂਟ ਲੈ ਤੇ ਇਹਨੂੰ ਐਤਕੀ ਆਪਾਂ।
ਸਹੀ ਆ।
ਦੇਖੋ ਜੀ NUTRI ਦੀ ਸਬਜ਼ੀ, ਇਹ ਐਦਾਂ ਲੱਗਦੇ ਦੇਖਣ ਨੂੰ ਜਿੱਦਾਂ ਛੋਲੇ ਹੁੰਦੇ ਆ, ਜਿੱਦਾਂ ਪਹਿਲਾਂ ਨਿਆਣਿਆਂ ਥੱਲੇ ਵਿਛਾਈਦਾ ਸੀ ਨਾ।
ਬਰੀਕ ਵਾਲੀ NUTRI. ਨਿਆਣਿਆਂ ਦੇ ਲੱਗਦੇ ਡਾਈਪਰ।
ਹਾਂ, ਬਹੁਤ ਸੋਹਣੀ ਹੈ ਜੀ। ਤੁਸੀਂ ਚਾਹ ਪੀਓ।
ਮੰਮੀ ਪੀਣੀ
ਨਹੀਂ, ਮੈਂ ਨਹੀਂ ਪੀਣੀ, ਮੈਂ ਚੱਲਾਂ ਦੁਕਾਨ ਤੇ। ਬਲੌਗ ਦਾ ਕਰੋ ਐਂਡ।
ਚਲੋ ਜੀ, ਮਿਲਦੇ ਆਂ ਫਿਰ ਕੱਲ ਇੱਕ ਨਵੇਂ ਵਲੌਗ।
ਲਓ ਜੀ, ਅੱਜ ਮੌਸਮ ਦੇਖੋ ਜੀ, ਬਹੁਤ ਵਧੀਆ ਆ। ਐਤਕੀ ਬਹੁਤ ਜਲਦੀ ਚੱਲ ਗਈ ਗਰਮੀ। ਮੈਂ ਕਿਹਾ ਐਤਕੀ ਬਹੁਤ ਜਲਦੀ ਚੱਲ ਗਈ ਗਰਮੀ ਹਨਾ। ਤੇ ਕਰੋ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp Nandra vlog ਤੋਂ। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਕਰਦੇ ਆ ਜੀ ਅੱਜ ਦੀ ਬਲੌਗ ਦੀ ਸ਼ੁਰੂਆਤ। ਅੱਜ ਆਏ ਆ ਕੋਠੇ ਤੇ, ਪਹਿਲਾਂ ਇੱਥੇ ਤਾਂ ਪੀਣ ਕੱਢਣਾ ਸੀਗਾ, ਮੈਂ ਕਿਹਾ ਚਲੋ ਕੱਪੜੇ ਹੋਰ
ਸਭ ਤੋਂ ਪਹਿਲਾਂ ਪਲਕ ਨੂੰ ਛੱਡ ਕੇ ਸਕੂਲ ਤੇ ਆ ਗਏ ਆ ਜੀ। ਕੱਪੜੇ ਕੁੱਪੜੇ ਬਾਹਰ ਕੱਢ ਦਈਏ, ਕੱਲ ਦੇ ਪਏ ਸੀ, ਸੁੱਕੇ ਨਹੀਂ ਚੱਜ ਨਾਲ, ਕਿਉਂਕਿ ਮੌਸਮ ਇਦਾਂ ਦਾ ਸਿੱਲਾ ਸਿੱਲਾ ਜਿਹਾ। ਤੇ ਇੱਕ ਅਸੀਂ ਬੂਟਿਆਂ ਨੂੰ ਪਾਉਣਾ ਪਾਣੀ, ਇਹ ਡੇਲੀ ਰੂਟੀਨ ਵਾਲਾ ਕੰਮ।
ਹੁਣ ਵੀ ਬੱਦਲ ਜਿਹਾ ਚੜਦਾ, ਪਤਾ ਨਹੀਂ ਬਿਜਲੀ ਨਾ ਆ ਜਾਵੇ।
ਮੌਸਮ ਬਹੁਤ ਵਧੀਆ ਉੱਦਾਂ। ਤੇ ਬੂਟਿਆਂ ਨੂੰ ਪਾਣੀ ਪਾ ਦਈਏ ਤੇ ਇੱਕ ਆਪਾਂ ਪੀਣ ਕੱਢਣਾ ਨਾ, ਪੀਣ ਕੱਢਣਾ ਆ ਵੀ ਆਟਾ ਉਟਾ ਭੇ ਲਈਏ।
ਪੀਣ ਕੱਢ ਲਈਏ ਫਿਰ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਫਿਰ ਮਿਲਦੇ ਆ ਬਾਕੀ ਦੇ ਕੰਮ ਕਰਕੇ ਨਾਸ਼ਤੇ ਦੇ।
ਹੋਰ ਲਓ ਜੀ, ਇੱਧਰ ਕੱਪੜੇ ਕੁਪੜੇ ਤਾਂ ਮੈਂ ਸਾਰੇ ਪਾ ਦਿੱਤੇ ਆ ਸੁੱਕਣੇ। ਇੱਧਰ ਸਭ ਚਾਦਰਾਂ ਚੁੱਦਰਾਂ, ਹਲੇ ਤਾਂ ਕੱਲ ਦੇ ਕੱਪੜੇ ਨਹੀਂ ਸੁੱਕੇ ਹੈਗੇ ਤੇ ਹਲੇ ਅੱਜ ਦੇ ਕੱਪੜੇ ਤਾਂ ਹਲੇ ਹੋਰ ਧੋਣੇ ਆ, ਹਲੇ ਕੱਲ ਦੇ ਹੀ ਨਹੀਂ ਸੁੱਕੇ ਹੈਗੇ ਹਲੇ। ਹੁਣ ਕੱਢ ਲਈਏ, ਪੀਣ ਕੱਢਦੇ ਪਏ ਆ। ਹਾਂਜੀ, ਇੱਦਾਂ ਹੀ ਕੱਢ ਲੈਣਾ ਆ।
ਹੋਰ ਅੱਗੇ ਨਿਕਲ ਜਾਣਾ ਆਪਾਂ, ਲੋੜ ਕੀ ਹੈ ਫਿਰ।
ਚਲੋ ਜੀ, ਕੱਢ ਲਈਏ ਪੀਣ, ਬਣੇ ਰਹੀਏ ਸਾਡੇ ਬਲੌਗ ਨਾਲ ਤੇ ਜਾ ਕੇ ਥੱਲੇ ਕੰਮ ਕਰਦੇ ਆਂ ਫਿਰ, ਤੇ ਮਿਲਦੇ ਆਂ ਜੀ ਤੁਹਾਨੂੰ ਫਿਰ ਨਾਸ਼ਤੇ ਦੇ।
ਜੀ ਇੱਧਰ ਆ ਗਈ ਆ ਜੀ ਰੋਟੀ ਤੇ ਆਪਾਂ ਸਾਰੇ ਕੰਮ ਕੁਮ ਕਰਕੇ ਆਪਣੇ ਹੋ ਗਏ ਵਿਹਲੇ, ਨਹਾ ਧੋ ਕੇ ਆ ਗਏ ਆ ਜੀ, ਨਾਸ਼ਤਾ ਲੱਗਿਆ ਜੀ ਕਰਨ।
ਅੱਜ ਦਹੀਂ ਸਹੀ ਮੰਮੀ ਹੋਇਆ ਜੰਮਿਆ। ਕੱਪੜਾ ਲੀੜਾ ਸਭ ਧੋ ਲਿਆ ਆ।
ਲਓ ਜੀ, ਦਾ ਸਵੇਰੇ ਤੁਹਾਨੂੰ ਦੱਸਿਆ ਜੀ ਪਲਕ ਚਲ ਗਈ ਆ, ਬੂਟਿਆਂ ਨੂੰ ਪਾਣੀ ਪਾਇਆ ਸੀਗੇ, ਕਣਕ ਕੱਢਿਆ ਸੀਗੇ, ਸਾਰੇ ਕੰਮ ਕਰਕੇ ਤੇ ਫ੍ਰੀ ਹੋ ਗਏ ਆ। ਟਾਈਮ ਕਿੰਨਾ ਹੋ ਗਿਆ ਜੀ? ਟਾਈਮ 11 ਵੱਜ ਗਏ ਜੀ ਤੇ ਹੁਣ ਲੱਗਿਆ ਜੀ ਨਾਸ਼ਤਾ ਕਰਨ, ਬੈਂਗਣਾ ਦੀ ਸਬਜ਼ੀ, ਦਹੀਂ, ਚਾਹ ਤੇ ਪਰੌਂਠੀਆਂ।
ਟਾਈਮ ਕਿੰਨਾ ਹੋਇਆ ਰੂਪਲ?
ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ ਤੁਹਾਨੂੰ।
ਲਓ ਜੀ, ਕੱਲ ਦਾ ਮੈਂ ਮਸਾਲਾ ਮਸਾਲਾ ਰੋਲਾ ਪਾਇਆ ਸੀਗਾ ਤੇ ਮਸਾਲਾ ਹੁਣ ਲੈ ਕੇ ਆਇਆ ਸੀ। ਆਹ ਡੱਬਾ ਲਿਆਈ ਦਾ, ਇਹ ਦਿੰਦੇ ਆ 200 ਕਿੰਨੇ ਦਾ?
200 ਦਾ, 200 ਦਾ।
220 ਦਾ, 200 ਦਾ ਇਹ, ਹਾਂ 200 ਦਾ ਦਿੱਤਾ ਆ ਇਹ।
ਹਾਂ, 200 ਦਾ।
ਤੇ ਇਹਦੇ 'ਚ ਸਾਰਾ ਕੁਝ ਹੁੰਦਾ, ਪਰ ਇਹਦੇ ਵਿੱਚ ਐਕਸਟਰਾ ਥੋੜਾ ਜਿਹਾ ਪਾਵਾਂਗੇ ਜੀਰਾ ਤੇ ਆਹ ਤਾਂ ਸੁੰਡ ਮੰਗਵਾਈ ਆ ਮੈਂ। ਇਹ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਸੁੱਕਾ ਧਨੀਆ ਅਲੱਗ ਤੋਂ, ਤੇ ਇਹਦੇ ਵਿੱਚ ਸਾਰਾ ਹੀ ਕੁਝ ਹੁੰਦਾ ਆ। ਖੋਲਿਓ ਮੰਮੀ ਇਹਨੂੰ। ਇਹ ਕੱਲ ਦਾ ਮੈਂ ਰੋਲਾ ਪਾਇਆ ਸੀਗਾ ਕਿ ਮਸਾਲਾ ਲਿਆ ਕੇ ਦਿਓ, ਮਸਾਲਾ ਲਿਆ ਕੇ ਦਿਓ, ਤੇ ਹੁਣ ਮਸਾਲਾ ਲਿਆ ਕੇ ਦਿੱਤਾ ਆ ਇਹਨਾਂ ਨੇ। ਤੇ ਹੁਣ ਇਹਨੂੰ ਸਾਫ਼ ਕਰਦੇ ਆ। ਕੱਪੜੇ ਕੁਪੜੇ ਸੁੱਕਣੇ ਪਾ ਕੇ ਆਣੇ ਆ। ਇਹ ਵੀ ਕਿਚਨ ਦਾ ਕਰਕੇ ਆ ਗਈ ਆ, ਰੋਟੀ ਪਾਣੀ ਅਸੀਂ ਖਾ ਲਿਆ ਆ। ਤੇ ਹਾਂਜੀ ਬੈਠੇ ਹੋ ਤੇ ਅਸੀਂ ਕਰ ਲਈਏ ਆ ਮਸਾਲੇ ਦਾ ਕੰਮ ਤੇ ਨਾਲੇ ਕੱਪੜੇ ਸੁੱਕਣੇ ਪਾਏ ਆਈਏ। ਤੇ ਉਸ ਤੋਂ ਬਾਅਦ ਅੱਜ ਬਣਾਵਾਂਗੇ PASTA, ਨਿਆਣੇ ਮੰਗਦੇ ਆ PASTA, ਤੇ ਆਪਣੇ ਲਈ ਬਣਾਵਾਂਗੇ ਥੋੜੀ ਜਿਹੀ NUTRI ਦੀ ਸਬਜ਼ੀ। ਤੇ ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ।
ਲਓ ਜੀ ਇੱਧਰ ਸਮਾਨ ਲਿਆਤਾ ਸਾਰਾ ਇਹਨਾਂ ਨੂੰ ਮੈਂ, ਹੁਣ PASTA ਵੀ ਆ ਗਿਆ।
ਸੂਜੀ ਵਾਲਾ PASTA ਹੈ।
ਹਾਂ ਤੇ ਚਲੋ ਹੁਣ ਤੁਸੀਂ ਬਣਾ ਲਿਓ ਬਲੌਗ ਬਲੂ ਘਰੇ ਤੇ ਮੈਂ ਚੱਲਾਂ ਦੁਕਾਨ ਤੇ। ਹੈ ਮੈਂ ਅੱਗੇ ਥੋੜਾ ਲੇਟ ਹੋ ਗਿਆ ਆ ਸਮਾਨ ਲਿਆਉਣ ਦੇ ਚੱਕਰ 'ਚ। ਕੀ ਲੱਭਦੇ, ਕੀ ਲੱਭਦੇ ਚੋ?
ਆ ਮੈਂ ਉੱਪਰ ਲਿਖਦੀ ਸੀ, ਕਹਿੰਦਾ ਇਟਾਲੀਅਨ ਖਾਣਾ ਰੋਜ਼ਾਨਾ ਮੰਮਾ ਮੀਆਂ, ਮਮਾ ਮੀਆਂ।
ਮਾਮਾ ਮੀਆਂ, ਮਾਮਾ ਮੀਆਂ, ਉਹ ਕੋਈ ਉਧਰਲੀ ਲੈਂਗੁਏਜ ਆ ਇਟਲੀ ਦੀ, ਇਟਲੀ ਦੀ ਕੋਈ।
ਆ ਇਹ ਸੂਜੀ ਵਾਲਾ ਆ ਨਾ, ਮਹਿੰਗਾ ਕਿੰਨਾ ਹੈ?
ਹਾਂ ਚਲੋ ਠੀਕ ਆ ਜੀ, ਬਣੇ ਰਹੀਓ।
120 ਰੁਪਏ ਦਾ।
ਹਾਂ ਬਣੇ ਰਹੀਓ ਜੀ ਸਾਡੇ ਬਲੌਗ ਨਾਲ ਤੇ ਮਿਲਦੇ ਆ ਜੀ ਫਿਰ ਤੁਹਾਨੂੰ ਰੁਕ ਕੇ।
ਹਾਂਜੀ, ਇਹ ਉਹ ਵਾਲਾ ਧਨੀਆ ਆ। ਇਹ ਨਾ ਮੇਰੀ ਫਰੈਂਡ ਨੇ ਮੈਨੂੰ ਦਿੱਤਾ ਸੀਗਾ ਜਦੋਂ ਮੈਂ ਬਰਨਾਲੇ ਗਈ ਸੀ, ਅਵਤਾਰ, ਤੇ ਉਹਨੇ ਮੈਨੂੰ ਇਹ ਧਨੀਆ ਤਾਂ ਕਿ ਉਹਨਾਂ ਦੇ ਘਰ ਦਾ ਸੀਗਾ ਇਹ, ਤੇ ਉਹਨੇ ਡੱਬਾ ਭਰ ਕੇ ਮੈਨੂੰ ਦਿੱਤਾ। ਮੰਮੀ ਦੇਖਿਓ ਖੋਲ ਕੇ, ਜਿੰਨਾ ਲੋੜ ਹੈਗੀ ਇਹਦੇ ਵਿੱਚੋਂ ਪਾ ਲਓ। ਅਵਤਾਰ ਦੇਖ, ਹੋਣ ਲੱਗੀ ਆ ਮੈਂ ਯੂਜ਼ ਕਰਨ। Thank you. ਦੇਖੋ ਕਿੰਨਾ ਸੋਹਣਾ ਧਨੀਆ ਆ ਜਿਹੜਾ ਘਰ ਦਾ ਬਣਾਇਆ ਹੁੰਦਾ ਆ ਨਾ ਮੰਮੀ, ਦੇਖਿਓ ਸਾਫ ਸੁਥਰਾ ਇੱਕਦਮ ਆ। ਮੈਂ ਹੁਣ ਮਸਾਲੇ 'ਚ ਪਾਉਣ ਲੱਗੀ ਆ।
ਹਾਂ, ਸਾਫ਼ ਕੀਤਾ ਹੋਇਆ।
ਸਾਫ ਸੁਥਰਾ ਐਨ ਸਾਫ ਕੀਤਾ ਹੋਇਆ ਆ। Thank you ਬਈ, ਮੇਰੀ ਫਰੈਂਡ ਨੇ ਮੈਨੂੰ ਦਿੱਤਾ ਸੀਗਾ ਬਰਨਾਲੇ ਤੋਂ, ਮੇਰੇ ਨਾਲ ਪੜ੍ਹਦੀ ਸੀ ਫਰੈਂਡ ਮੇਰੀ, ਇਹ ਹਮੇਸ਼ਾ ਕਮੈਂਟ ਵੀ ਕਰਦੀ ਹੁੰਦੀ ਆ ਮੈਨੂੰ। ਤੇ ਚਲੋ ਲਵ you Avtar.
ਚਲੋ ਜੀ। ਲਓ ਜੀ, ਮੈਨੂੰ ਲੱਗਦਾ ਆਂਟੀ ਵੀ ਆ ਗਏ ਆ ਤੇ ਹੁਣ ਲੱਗੇ ਆਂਟੀ ਸਫਾਈਆਂ ਕਰਨ ਤੇ ਟਾਈਮ ਇੱਧਰ 11:45 ਹੋ ਗਏ। ਅੱਜ ਤਾਂ ਆ ਗਏ ਆਂਟੀ ਟਾਈਮ ਨਾਲ। ਆਂਟੀ, 11:45 ਵਜੇ ਆ ਗਏ ਅੱਜ, ਹੈ? ਚਲੋ ਜੀ, ਕਰੋ ਫਿਰ ਸਫਾਈਆਂ, ਅਸੀਂ ਪਾਈਏ ਕੱਪੜੇ ਸੁੱਕ। ਹੈ? ਪਾਣੀ ਪੀਣਾ?
ਨਹੀਂ, ਪਾਣੀ ਨਹੀਂ ਪੀਣਾ।
ਚਲੋ ਠੀਕ ਆ ਜੀ, ਕਰ ਲਈਏ ਫਿਰ ਆਪਾਂ ਵੀ ਮਸਾਲੇ ਨੂੰ ਤਿਆਰ।
ਜੀ, ਇੱਧਰ ਟਾਈਮ 12:45 ਹੋ ਗਿਆ ਆ, 12:30 ਹੋਏ ਲੱਗਦੇ ਮੈਨੂੰ ਹਲੇ ਬਾਹਰ।
ਹੁਣ PASTA ਬਣਾ ਲਈਏ। ਇੱਧਰ ਮੈਂ NUTRI ਕੱਢੀ ਆ, ਆਹ NUTRI ਬਣਾਵਾਂਗੇ, NUTRI ਸਬਜ਼ੀ ਬਣਾਵਾਂਗੇ, ਕਿਉਂਕਿ ਅਸੀਂ PASTA ਨਹੀਂ ਖਾਣਾ। ਤੇ ਥੋੜਾ ਜਿਹਾ PASTA ਇਹ ਲਿਆਂਦਾ ਸੀ, ਥੋੜਾ ਰੱਖ ਲਿਆ ਆ, ਕਿਉਂਕਿ ਪੱਲੂ ਫਿਰ ਸਵੇਰੇ ਸਕੂਲੇ ਲੈ ਜੂਗੀ। ਹੁਣ ਇਹਨੂੰ ਪਾਸਤੇ ਨੂੰ ਪਾ ਦਈਏ। ਇੱਧਰ NUTRI ਲਈ ਪਾਣੀ ਰੱਖਿਆ ਮੈਂ। ਲਓ ਜੀ, PASTA ਬਣਾਉਂਦੇ ਆ। ਦੋ ਨਿਕਲੇ ਆ ਮਸਾਲੇ ਦੇ ਪੈਕਟ। ਤੁਹਾਨੂੰ ਦੱਸਦੇ ਆ ਅਸੀਂ PASTA ਕਿੱਦਾਂ ਬਣਾਉਂਦੇ ਆ। ਇਹਦੇ ਵਿੱਚ ਪਾਉਂਦੇ ਆ ਥੋੜਾ ਜਿਹਾ ਨਮਕ। ਇਹਦੇ ਵਿੱਚ ਪਾ ਲਿਆ ਹੈ ਨਮਕ। ਥੋੜਾ ਜਿਹਾ ਪਾਵਾਂਗੇ ਰਿਫਾਈਂਡ। ਕੱਢਿਆ ਸੀ ਮੈਂ ਰਿਫਾਈਂਡ। PASTA ਹੋ ਗਿਆ ਹੁਣ।
ਤੇ ਇੱਧਰ ਪਾਣੀ ਬੋਇਲ ਹੁੰਦਾ ਪਿਆ NUTRI ਲਈ।
ਤੇ ਉੱਧਰ ਪਾਣੀ ਰੱਖਿਆ ਹੈ, ਮੈਂ NUTRI ਉਹਦੇ ਵਿੱਚ ਪਾ ਕੇ ਰੱਖਣੀ ਆ।
ਠੀਕ ਆ।
ਤੇ ਹੋਰ
ਤੇ ਆਲੂ ਵੀ NUTRI ਚ ਪਾਵਾਂਗੇ ਆ ਵਾਲੇ।
ਹੋਰ ਕੀ, ਮਸਾਲਾ ਮਸੂਲਾ ਸਾਰਾ ਤਿਆਰ ਹੋ ਰਿਹਾ ਹੈ, ਇਧਰੋਂ PASTA ਹੋ ਜਾਣਾ ਆ।
ਹਾਂਜੀ।
ਤੇ ਉਧਰੋਂ NUTRI ਵੀ ਹੋ ਜਾਣੀ, ਉਹਦਾ ਤੜਕਾ ਰੱਖ ਦੇਣਾ, ਮੈਂ ਸਾਰੇ ਕੰਮ ਨਾਲੇ ਕਰ ਦੇਣੇ ਆ।
ਠੀਕ ਆ।
ਤੇ ਮਸਾਲਾ ਵੀ ਕਰ ਲਿਆ ਆ। ਮਸਾਲਾ ਸਾਰਾ ਚੁੱਕ ਚੁੱਕ ਕੇ ਮੰਮੀ ਨੇ ਰੱਖਿਆ ਆ। ਹੁਣ ਇਹਨੂੰ ਪੀਸਦੀ ਆ, ਪਹਿਲਾਂ ਇਹਨੂੰ ਥੋੜਾ ਜਿਹਾ ਰੋਸਟ ਕਰਨਾ ਆ ਮਸਾਲੇ ਨੂੰ। ਮੈਂ ਇੱਕ ਬਹੁਤ ਸੋਹਣੀ ਰੂਬਲ ਇਹਨੂੰ ਅੰਦਰ ਢੱਕਿਆ ਉੱਥੇ ਟੇਬਲ ਦੇ ਉੱਤੇ, ਤੇ ਫਿਰ ਬਾਅਦ ਚੋਂ ਕਰਦੀ ਆ ਨਾ, ਵਿਹਲੀ ਹੋ ਕੇ ਫਿਰ ਮੈਂ ਇਹਦਾ ਕੰਮ ਕਰਦੀ ਆ।
ਠੀਕ ਆ। ਤੇ ਇੱਧਰ ਦਾਦੀ ਕਰਦੇ ਪਿਆ ਪਿਆਜ਼ ਗ੍ਰਾਈਂਡ। ਚਲੋ ਫਿਰ ਰੁਕ ਕੇ ਦਿਖਾਉਂਦੇ ਆ, ਹਨਾ।
ਹੋਰ ਕੀ। ਲਓ ਜੀ, ਇੱਧਰ PASTA ਰੱਖ ਲਿਆ ਆ ਉਬਾਲ ਕੇ, ਠੀਕ ਆ, ਘਿਓ ਲਾ ਕੇ ਇਹਨੂੰ ਰੱਖ ਦਿੱਤਾ ਆ। ਤੇ ਇੱਧਰ ਆਲੂ ਤੇ ਇੱਧਰ NUTRI ਮੈਂ ਉਬਾਲ ਲਈ ਆ। ਇਹ ਹੈਗੀ ਬਰੀਕ ਵਾਲੀ NUTRI, ਠੀਕ ਆ। ਇਹਨੂੰ ਥੋੜਾ ਜਿਹਾ ਨਾ ਘਿਓ ਪਾ ਕੇ ਮਾੜੀ ਜਿਹੀ ਰੋਸਟ ਕਰਾਂਗੇ ਤੇ ਇੱਧਰ ਜਦ ਤੱਕ ਤੜਕਾ ਤਿਆਰ ਕਰਦੇ ਆ। ਲਓ ਜੀ, ਪਹਿਲਾਂ ਪਾ ਲਈਏ ਜੀਰਾ। ਪਹਿਲਾਂ ਬਣਾਵਾਂਗੇ NUTRI ਦੀ ਸਬਜ਼ੀ, ਬਾਅਦ ਚ ਬਣਾਵਾਂਗੇ PASTA ਵਿਹਲੇ ਹੋ ਕੇ। ਪਹਿਲਾਂ ਬਣਾਈਏ NUTRI ਦੀ ਸਬਜ਼ੀ। ਮੈਂ ਕਿਹਾ ਇੰਨੀ ਕੁ ਦਾ ਮੈਂ ਕੀ ਰੱਖਾਂ, ਮੈਂ ਇੰਨੀ ਕੁ ਪਾ ਲਈ, ਪਈ ਰਹਿਣੀ ਹੈ, ਫਿਰ ਮੁੜ ਕੇ ਬਣਨੀ ਨਹੀਂ ਮੇਰੇ ਕੋਲ। ਇਹ ਬਣ ਗਈ।
PASTA 140 ਦਾ।
ਓਕੇ।
ਲਓ ਜੀ, ਦੋ ਜੜੀਆਂ ਸ਼ਿਮਲਾ ਮਿਰਚ।
ਪਾਈਆ ਦੀਆਂ।
ਆਹੋ, ਸ਼ੰਭੂ ਕੋਲ ਤਾਂ ਹੈ ਨਹੀਂ ਸੀਗੀਆਂ ਹਾਲੇ।
ਹਾਂ। ਪਾਣੀ ਪੂਣੀ ਪੀਣਾ ਪਰ ਇਹਦੇ ਹੱਥ ਪਾਣੀ ਪੀਣਾ।
ਹੋਰ ਦੇ ਦਿਓ ਲੈ ਕੇ। ਪਾਣੀ ਪੀ ਲੈਣਾ ਮੈਨੂੰ।
ਚਲੋ।
ਤੇ
ਆ ਦੋ ਸੌਸ ਦਾ ਜਗ੍ਹਾ ਵੀ।
ਓਕੇ ਓਕੇ, ਆਪਾਂ ਡੀ ਮਾਰਟ ਤੋਂ ਉਦੋਂ ਲਿਆਣੀ ਸੀ, ਆਪਾਂ ਨੂੰ ਭੁੱਲ ਗਿਆ ਚੇਤਾ।
ਯਾਦ ਭੁੱਲ ਗਿਆ, ਯਾਦ ਭੁੱਲ ਗਿਆ,
ਘਰ ਆ ਕੇ ਯਾਦ ਹੈ ਕੋਈ ਚੀਜ਼ ਲਿਆਣੀ ਲਿਆਣੀ।
ਉਹ ਰਹਿ ਗਈ।
ਬਹੁਤ ਤੁਸੀਂ ਪਾਣੀ ਪੀਓਗੇ ਨਾ, ਮੈਨੂੰ ਵੀ ਦਈਏ ਥੋੜਾ ਜਿਹਾ।
ਓਕੇ।
ਨਹੀਂ, ਉਹ ਪੀਣਾ ਆ ਆਮ ਪੰਨਾ?
ਨਹੀਂ, ਹੁਣ ਰਹਿਣ ਦੇ,
ਮੈਂ ਕਿਹਾ ਜੇ ਪੀਣਾ ਆ ਤਾਂ ਫਿਰ ਮੈਂ ਉਹ ਘੱਟ ਕਰੀ ਗੈਸ।
ਉਹ ਦੁਪਹਿਰੇ ਪੀਾਂਗੇ।
ਹਾਂ, ਮਾੜਾ ਜਿਹਾ ਹਿਲਾ ਦੇ ਤੇ
ਚਲੋ ਕਰ ਲਈਏ, ਫਿਰ ਤੋਂ ਮਿਲਦੇ ਆ, ਠੀਕ ਆ।
ਹੋਰ ਕੀ, ਇਹਨੂੰ ਮਾੜਾ ਜਿਹਾ ਉਹਦੇ ਵਿੱਚ ਨਾ ਰੋਸਟ ਕਰ ਲਈਏ NUTRI ਨੂੰ।
ਹਾਂ।
ਇਹਨੂੰ ਉਬਾਲ ਲਿਆ ਆ।
ਆ ਲੈ।
ਉਹ ਭੁੜਕ ਗਈਆਂ ਬਾਹਰ।
ਹਾਂ,
ਧਿਆਨ।
ਦੋ ਦੋ ਕੰਮ ਕਰਨੇ ਮੁਸ਼ਕਲ ਹੋ ਜਾਂਦੀ ਆ। ਇਹਨੂੰ ਮਾੜੀ ਜਿਹੀ ਇਹਦੇ ਵਿੱਚ ਰੋਸਟ ਕਰ ਲਈਏ ਤੇ ਬਹੁਤ ਵਧੀਆ ਬਣਦੀ ਆ। ਮੈਂ ਪਹਿਲਾਂ ਦੂਜੀ ਤਰ੍ਹਾਂ ਬਣਾਉਂਦੀ ਹੁੰਦੀ ਸੀ, ਮੈਂ ਸੁਣਿਆ ਆ ਕਿ ਇਦਾਂ ਵਧੀਆ ਬਣਦੀ ਆ, ਤੁਸੀਂ ਵੀ ਬਣਾ ਕੇ ਦੇਖ ਲਈਓ, ਅਸੀਂ ਵੀ ਬਣਾ ਕੇ ਦੇਖ ਲੈਂਦੇ ਆ। ਬਹੁਤ ਜਾਣੇ ਇਦਾਂ ਬਣਾਉਂਦੇ ਆ ਹਨਾ। ਠੀਕ ਆ, ਆਪਾਂ ਵੀ ਬਣਾ ਥੋੜੀ ਕਰ ਲੈਣੀ 2 ਕੁ ਮਿੰਟ, ਇੱਦਾਂ ਤੜਕਾ ਤਿਆਰ ਹੋ ਜਾਂਦਾ ਆ, ਦੋ ਕੰਮ ਹੋ ਜਾਣੇ ਆ। ਚਲੋ ਜੀ, ਕਰ ਲਈਏ ਇੱਧਰ ਰੋਸਟ ਤੇ ਨਾਲੇ ਲਾ ਲਈਏ ਤੜਕਾ ਤੇ ਮਿਲਦੇ ਆ ਜੀ ਤੁਹਾਨੂੰ।
ਚਲੋ ਕਰਦੇ ਦੋ ਕੰਮ।
ਇੰਨਾ ਸੋਹਣਾ ਹੋ ਗਿਆ ਤੇ ਇੱਧਰ ਇਹਨੂੰ ਰੋਸਟ ਕਰਕੇ ਮੈਂ ਰੱਖ ਲਿਆ ਆ। ਤੇ ਹੁਣ ਇਹਦੇ ਵਿੱਚ ਸਾਰੇ ਮਸਾਲੇ ਪਾ ਦਿੱਤੇ ਆ, ਹਲਦੀ, ਨਮਕ, ਦੇਗੀ ਮਿਰਚ ਤੇ ਅਦਰਕ, ਟਮਾਟਰ ਤੇ ਮਿਰਚਾਂ ਸਾਰੀਆਂ। ਹੁਣ ਐਨ ਛੱਡ ਦੇਣ ਘਿਓ ਤੇ ਫਿਰ ਇਹਦੇ ਵਿੱਚ ਫੇਰ ਪਾਵਾਂਗੇ ਪਾਣੀ। ਉੱਧਰ ਮੈਂ ਗਰਮ ਰੱਖਿਆ ਆ NUTRI ਲਈ, ਮੈਂ ਗਰਮ ਪਾਣੀ ਪਾਵਾਂਗੀ। ਹੋ ਜਵੇ, ਘਿਓ ਛੱਡ ਜਵੇ, ਫਿਰ ਦੇਖਦੇ ਹਾਂ। ਤੜਕਾ ਤਾਂ ਸਾਡਾ ਹੋ ਗਿਆ ਆ। ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਆਲੂ ਤੇ ਰੋਸਟ ਕੀਤੀ ਹੋਈ ਜਿਹੜੀ ਹੈ ਨਾ NUTRI.
ਆਪਾਂ ਜ਼ਿਆਦਾ ਬਰਾਊਨ ਨਹੀਂ ਕੀਤੀ ਨਾ ਇਹ।
ਨਹੀਂ ਨਹੀਂ ਨਹੀਂ, ਜ਼ਿਆਦਾ ਬਰਾਊਨ ਨਹੀਂ ਕਰਨੀ, ਹਲਕੀ ਜਿਹੀ ਕਰਨੀ, ਸੋਹਣੀ ਬਣਦੀ ਆ ਫਿਰ, ਇਹ ਤਾਂ ਖੁਰਦੀ ਜਿਹੀ ਨਹੀਂ ਹੈਗੀ, ਬਹੁਤ ਵਧੀਆ ਬਣਦੀ ਆ।
ਹਾਂ, ਮਤਲਬ ਜਿੱਦਾਂ ਪਾਣੀ ਪਾਣੀ ਜਿਹਾ ਭਰਿਆ ਹੁੰਦਾ ਹੈ ਨਾ NUTRI 'ਚ, ਫਿਰ ਉਹ ਇਹ 'ਚ ਭਰਨਾ ਨਹੀਂ ਹੈ ਨਾ, ਤਾਂ ਰੋਜ਼ ਰੋਜ਼।
ਹਾਂ, ਉਹ ਨਹੀਂ, ਉਹ ਭਰਨਾ ਨਹੀਂ ਪਾਣੀ ਇਹਦੇ ਵਿੱਚ। ਨਹੀਂ ਨਹੀਂ ਨਹੀਂ, ਮੈਂ ਉੱਦਾਂ ਵੀ ਜਦੋਂ ਗਰਮ ਪਾਣੀ ਵਿੱਚ ਪਾਈ ਸੀ, ਮਾੜਾ ਜਿਹਾ ਨਮਕ ਪਾਇਆ ਸੀ ਇਹਦੇ ਵਿੱਚ।
ਠੀਕ ਆ, ਫਿਰ ਫਿੱਕੀ ਫਿੱਕੀ ਜੀ ਨਹੀਂ ਲੱਗੂਗੀ।
ਨਾ ਨਾ, ਜਿਹੜੀ ਸੀ ਨਿਊਟਰੀ ਮੈਂ ਤਾਂ ਹੁਣ ਬਣਾ ਲਈ।
ਜਿਹੜਾ ਇਹ ਚ ਪਾਣੀ ਹੁੰਦਾ, ਫਿਰ ਰੋਸਟ ਕਰਨ ਨਾਲ ਸੁੱਕ ਜਾਂਦਾ ਨਾ ਉਹ।
ਸੁੱਕ ਜਾਂਦਾ, ਹਾਂ।
ਠੀਕ ਆ।
ਇਹੀ ਕਾਰਨ ਹੁੰਦਾ ਇਹਨੂੰ।
ਆਪਾਂ ਪਿਛਲੀ ਵਾਰੀ ਬਣਾਈ ਸੀ ਕਿ ਆਪਾਂ ਬਣਾਈ ਸੀ ਦੂਜੀ ਕੁਲਚਿਆਂ ਵਾਲੀ ਨਿਊਟਰੀ, ਹੈ ਨਾ?
ਹਾਂ, ਤੇ ਉਹ ਸੀਗੀ ਉਹ ਚਾਹ ਪੱਤੀ ਦਾ ਪਾਣੀ ਪਾ ਕੇ।
ਚਾਹ ਪੱਤੀ ਦਾ ਪਾਣੀ ਪਾ ਗਿਆ ਉਹ। ਹਰਮਨ ਨੂੰ ਬਹੁਤ ਪਸੰਦ ਆਈ ਸੀ ਉਹ।
ਥੋੜਾ ਕੁ ਚਿਰ ਇਹਨੂੰ, ਥੋੜਾ ਕੁ ਮਾੜਾ ਜਿਹਾ ਇਹਨੂੰ ਭੁੰਨਦੇ ਹਾਂ, ਫਿਰ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਅਭੀ ਟੇਸਟ
ਲਾ ਲਓ। ਆਲੂ ਹੋਏ ਨਹੀਂ ਹੋਣੇ ਨਾ ਹਾਲੇ?
ਨਹੀਂ, ਆਲੂ ਨਹੀਂ ਹੋਣੇ ਹੋਣੇ ਯਾਰ।
ਨਿਊਟਰੀ ਕਰਦੇ ਟੇਸਟ।
ਠੀਕ ਹੋ ਸਕਦੇ ਆ, ਉਬਾਲੀ ਹੋਈ ਤਾਂ ਹੈਗੀ।
ਬੜਾ ਸਵਾਦ ਲੱਗਦਾ ਆਹ ਵਾਲਾ ਮਸਾਲਾ। ਚਲੋ ਕਰਦੇ ਹਾਂ ਟੇਸਟ, ਫਿਰ ਮਿਲਦੇ ਹਾਂ।
ਪਹਿਲਾਂ ਪਾ ਦਵਾਂ ਪਾਣੀ ਇਹਦੇ ਵਿੱਚ।
ਆਓ, ਪਹਿਲਾਂ ਪਾਣੀ ਪਾ ਦਿਓ ਵਿੱਚ। ਹੋਰ ਪਾਉਣਾ ਆ?
ਬਸ ਦੇਖ ਕੇ ਪਾਵਾਂਗੇ ਹੋਰ।
ਠੀਕ ਆ, ਚਲੋ ਜੀ।
ਬਾਕੀ ਤਾਂ ਖਾ ਕੇ ਪਤਾ ਲੱਗੂ ਕਿੱਦਾਂ ਦੀ। ਪਾਣੀ ਥੋੜਾ ਜਿਹਾ ਨਾ ਗਰਮ ਕਰਕੇ ਪਾਉਂਦੇ ਆ।
ਠੀਕ ਆ।
ਹਨਾ।
ਹੋਰ ਕੀ?
ਚਲੋ ਜੀ, ਪਾ ਦਈਏ ਥੋੜਾ ਗਰਮ ਕਰਕੇ ਪਾਣੀ, ਫਿਰ ਬਾਅਦ ਚ PASTA ਬਣਾਉਂਦੇ ਆ।
ਬਣਾ ਕੇ ਦਿਖਾਵਾਂ ਤੁਹਾਨੂੰ। ਮੈਂ ਮਾੜੇ ਖੂੰਜੇ ਚ ਆਈਓ।
2 ਮਿੰਟ ਰੁਕਣਾ। ਹਾਂ, ਆ ਤੇ ਸ਼ਿਮਲਾ ਮਿਰਚ ਮੈਂ ਕੱਟ ਲਈ ਆ, ਠੀਕ ਆ। ਤੇ ਇਹ ਜਿਹੜੀ ਹੈ ਨਾ, ਇਹ ਜਿਹੜੀ ਨਿਊਟਰੀ ਆ ਨਾ, ਤੁਸੀਂ ਵੀ ਇਦਾਂ ਨਿਊਟਰੀ ਬਣਾ ਕੇ ਦੇਖੋ। ਕਈ ਵਾਰ ਜਿੱਦਾਂ ਆਪਾਂ ਪਾਣੀ ਵਿੱਚ ਕੱਲੀ ਉਬਾਲ ਕੇ ਨਿਊਟਰੀ ਬਣਾਉਂਦੇ ਆ ਨਾ, ਉਹਦੇ ਵਿੱਚ ਜਦੋਂ ਆਪਾਂ ਨਿਊਟਰੀ ਖਾਂਦੇ ਆ ਨਾ, ਤੇ ਉਹਦੇ ਵਿੱਚੋਂ ਪਾਣੀ ਦਾ ਏਦਾਂ ਸਵਾਦ ਜਿਹਾ ਆਉਂਦਾ ਆ ਨਾ ਵਿੱਚੋਂ ਫਿੱਕੀ ਫਿੱਕੀ। ਏਦਾਂ ਰੋਸਟ ਕਰਕੇ ਬਣਾ ਕੇ ਦੇਖੋ, ਬਹੁਤ ਸਵਾਦ ਬਣਦੀ ਆ। ਆ ਹੁਣ ਇਹਨੇ ਟੇਸਟ ਕੀਤੀ ਆ, ਕਹਿੰਦੀ ਬਹੁਤ ਵਧੀਆ ਆ।
ਮਤਲਬ ਹੁਣ ਟੇਸਟ ਕੀਤੀ।
ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ, ਅਸੀਂ ਵੀ ਟਰਾਈ ਕੀਤੀ।
ਆਪ ਆਹੋ, ਜਦੋਂ ਆਪਾਂ ਨਿਊਟਰੀ ਖਾਂਦੇ ਨਾ, ਵਿੱਚ ਪਾਣੀ ਪਾਣੀ ਜਿਹਾ ਹੁੰਦਾ, ਵਿੱਚ ਸੁੱਕ ਗਿਆ ਪਾਣੀ, ਜਮਾ ਪਾਣੀ ਨਹੀਂ ਹੈਗਾ।
ਇਹਦੇ ਵਿੱਚ ਹੈ ਨਹੀਂ, ਸੁੱਕ ਗਿਆ ਪਾਣੀ ਨਾ ਸਾਰਾ ਹੀ।
ਪੂਰਾ ਮਸਾਲਾ ਵਿੱਚ ਰਚ ਗਿਆ। ਖੋਲਾਂ ਮੈਂ?
ਖੋਲ੍ਹਾ ਡੱਬਾ, ਹਾਂ।
ਲਿਓ, ਮੈਂ ਖੋਲਦੀ ਹਾਂ।
ਤੇਲ ਹੋ ਗਿਆ ਆ ਤੇ ਹੁਣ ਇਹਦੇ ਵਿੱਚ ਪਾਣੀ ਆ ਪਿਆਜ਼, ਤਿੰਨ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ ਆ। ਤੇ ਇੱਧਰ ਦੋ ਪਾਵਾਂਗੇ ਇਹਦੇ ਵਿੱਚ ਮੈਗੀ ਮਸਾਲੇ ਦੇ, ਮਸਾਲਾ ਐਂਡ ਮੈਜਿਕ ਇਹ ਪਾਵਾਂਗੇ। ਇੱਧਰ ਸੌਸ, ਇੰਨਾ ਕੁ ਸਮਾਨ ਦੇ ਨਾਲ ਬਣਾਵਾਂਗੇ PASTA. ਅਸੀਂ PASTA ਮਸਾਲਾ ਨਹੀਂ ਪਾਈਦਾ ਹੈਗਾ, ਮੈਂ ਮੈਗੀ ਮਸਾਲਾ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ, ਕਿਉਂਕਿ ਮੈਗੀ ਨੂੰ ਬੱਲੂ ਕਹਿ ਦਿੰਦੀ ਹੈ ਮੈਗੀ ਮਸਾਲਾ ਪਾਓ। ਤੇ ਇੱਧਰ ਸਾਡੀ ਸਬਜ਼ੀ ਦਾ ਵੀ ਕਲਰ ਦੇਖ ਸਕਦੇ ਹੋ। ਦੇਖੋ ਜੀ, ਛੋਟੀ ਨਿਊਟਰੀ ਬਣਾਇਆ ਕਰੋ, ਇਹ ਬਹੁਤ ਵਧੀਆ ਹੁੰਦੀ। ਹਲੇ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਇਆ ਹੈਗਾ। ਇਹ ਹੋ ਜਵੇ ਹੁਣ, ਜਦੋਂ ਐਨ ਨਾ ਘਿਓ ਛੱਡ ਦਊਗੀ, ਇਹਨੂੰ ਕਰ ਦਿੰਦੇ ਥੋੜਾ ਜਿਹਾ ਸਿਮ ਤੇ। ਇੱਧਰ ਬਣ ਜੂਗਾ PASTA. ਇਹ ਕਰ ਲਈਏ ਗੋਲਡਨ ਬਰਾਊਨ।
ਫਿਰ ਦਿਖਾਉਂਦੇ ਆ, ਠੀਕ ਹੈ।
ਇੱਧਰ ਨਾ ਪਿਆਜ਼ ਵੀ ਹੋ ਗਿਆ ਆ ਤੇ ਇਹਦੇ ਵਿੱਚ ਪਾ ਦਿੰਦੇ ਆ ਟਮਾਟਰ, ਹਰੀਆਂ ਮਿਰਚਾਂ। ਉਈ, ਤੂੰ ਭਰਾਵਾ ਕਿੱਥੇ ਪੱਕਾ। ਮੈਂ ਤਾਂ ਇਦਾਂ ਬਣਾਉਂਦੀ ਆ PASTA, ਹਰ ਇੱਕ ਦਾ ਆਪੋ ਆਪਣਾ ਹੈਗਾ ਆ ਢੰਗ ਆ, ਕਿਉਂਕਿ ਸਾਡੇ ਘਰ ਜਿੱਦਾਂ ਖਾਂਦੇ ਆ ਮੈਂ ਤਾਂ ਉੱਦਾਂ ਹੀ ਬਣਾਉਂਦੀ ਆ। ਆ ਪੈ ਗਿਆ। ਇਹਦੇ ਵੀ ਮਿਕਸੀ ਦੇ ਚਾਰ ਕੁ ਚਪੇੜਾਂ ਮਾਰਨੀਆਂ ਪੈਂਦੀਆਂ ਆ।
ਕੁੱਟਣਾ ਪੈਂਦਾ ਇਹਨੂੰ।
ਹੋਰ ਮੈਂ ਇਹਦੇ ਵਿੱਚ ਹਲਦੀ ਨਹੀਂ ਪਾਉਂਦੀ ਹੈਗੀ ਪਾਸਤੇ 'ਚ। ਹੁਣ ਇਹ ਨਾ ਐਨ ਛੱਡ ਜਾਣੇ ਇਹ ਤੇਲ, ਜਦੋਂ ਇਹ ਤੜਕਾ ਤੇਲ ਛੱਡ ਗਿਆ ਤਾਂ ਫਿਰ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ ਤੇ ਬਾਕੀ ਪਾ ਕੇ ਫਿਰ ਬਾਕੀ ਸਮਾਨ ਪਾ ਕੇ ਫਿਰ ਪਾਵਾਂਗੇ PASTA.
ਟਮਾਟਰ ਦਾ ਜੂਸ ਦੇਖੋ ਕਿੰਨਾ ਆ, ਹਨਾ?
ਹਾਂ।
ਇਹਨੂੰ ਸੁਕਾ ਲਈਏ।
ਹੋਰ ਇਹ ਸੁੱਕ ਜਾਵੇ, ਐਨ ਛੱਡ ਦੇਵੇ ਘਿਓ, ਫਿਰ ਪਾਉਂਦੇ ਆ ਸ਼ਿਮਲਾ ਮਿਰਚ। ਘਿਓ ਇਹਨੇ ਛੱਡ ਦਿੱਤਾ ਆ ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਦੇ ਨਾਲ ਹੀ ਪਾ ਦੇਵਾਂਗੇ ਥੋੜਾ ਜਿਹਾ ਨਮਕ, ਥੋੜਾ ਹੀ ਪਾਉਂਦੇ ਆ, ਥੋੜਾ ਜਿਹਾ ਨਮਕ, ਥੋੜਾ ਜਿਹਾ ਗਰਮ ਮਸਾਲਾ, ਥੋੜੀ ਜਿਹੀ ਦੇਗੀ ਮਿਰਚ, ਕਿਉਂਕਿ ਦੇਗੀ ਮਿਰਚ ਤਾਂ ਮੈਂ ਪਾਉਂਦੀ, ਮੈਨੂੰ ਵਧੀਆ ਲੱਗਦੀ ਆ। ਇਹਦਾ ਕਲਰ ਬਹੁਤ ਸੋਹਣਾ ਆਉਂਦਾ ਕਿਉਂਕਿ ਹਲਦੀ ਨਹੀਂ ਪਾਉਂਦੀ ਹੈਗੀ ਮੈਂ। ਓਹੋ, ਪੈਕਟ ਦੂਜੇ ਖੋਲਣਾ ਪੈਣਾ ਲੱਗਦਾ ਹੁਣ, ਖਤਮ ਹੋ ਗਈ ਇਹਦੇ ਵਿੱਚ ਵੀ। ਬਸ ਹੁਣ ਸ਼ਿਮਲਾ ਮਿਰਚ ਥੋੜੀ ਸੌਫਟ ਹੋ ਜਾਵੇ ਹਲਕੀ ਜਿਹੀ, ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ PASTA.
ਮਾਸੀ ਜੀ ਸਬਜ਼ੀ
ਵਧੀਆ ਬਣੀ
ਬਹੁਤ ਜ਼ਿਆਦਾ। ਮੈਂ ਵੀਡੀਓ ਬਣਾਉਂਦੀ, ਮੈਂ ਖਾਣੀ।
ਕਲਰ ਵੀ ਬਣ ਜਵੇ। ਮੈਂ ਕਿੰਨੀ ਸੋਹਣੀ ਆਈ, ਮਸਾਲੇ ਦੀ ਆਈ ਹੈ। ਇਹ ਹੋ ਜਾਵੇ ਥੋੜੀ ਜਿਹੀ ਸੌਫਟ, ਫਿਰ ਇਹਦੇ ਵਿੱਚ ਪਾਵਾਂਗੇ, ਨਾਲੇ ਪਾਵਾਂਗੇ ਸੌਸ ਤੇ ਨਾਲ ਪਾਵਾਂਗੇ ਮੈਗੀ ਮਸਾਲਾ,
ਤੇ ਆ ਯੈਸ ਆ, ਬਿਲਕੁਲ ਸਬਰ ਨਹੀਂ ਹੋ ਰਿਹਾ, ਮੈਂ ਤਾਂ ਖਾਣ ਲੱਗੀ ਹੁਣ ਬਾਈ।
ਗਰਮ ਮਸਾਲਾ ਇਹ ਇੰਨਾ। ਬਸ ਤੂੰ ਕਹਿੰਦੀ ਆ ਸਬਜ਼ੀ ਸਵਾਦ ਆ ਸੱਚੀ।
ਬਹੁਤ ਜ਼ਿਆਦਾ।
ਐਦਾਂ ਹਨਾ, ਐਦਾਂ ਰੋਸਟ ਕਰਕੇ ਬਣਾਓ ਤੇ ਇਹਦੇ ਵਿੱਚੋਂ ਨਾ ਫਿੱਕਾ ਫਿੱਕਾ ਸਵਾਦ ਨਹੀਂ ਆਉਂਦਾ ਹੈਗਾ।
ਮੈਂ ਤਾਂ ਖਾਣ ਡਈ ਆ ਬੈਕ ਕੈਮਰਾ।
NUTRI ਦੇ ਵਿੱਚੋਂ ਬਹੁਤ ਟੇਸਟੀ ਬਣਦੀ ਹੈ। ਚਲੋ ਆਲੂ ਹੋ ਗਏ
ਹਾਂਜੀ।
ਹਨਾ, ਪਾਈਆ ਪਾਈਆ ਸ਼ਿਮਲਾ ਮਿਰਚ ਦੇ ਦੇ ਇਹਨੂੰ ਤੋੜ ਕੇ, ਸੌਫਟ ਹੋਈ ਕਿ ਨਹੀਂ। ਇਸ ਤੋਂ ਬਾਅਦ ਪੀਵਾਂਗੇ ਚਾਹ ਵਧੀਆ ਜੀ।
ਹੋਰ ਕੀ।
ਪਾ ਦਈਏ ਵਿੱਚ ਇਹਦੇ?
ਪਾ ਲਓ।
ਲੋ ਜੀ PASTA. ਵਾਹਿਗੁਰੂ ਬਾਬਾ ਜੀ, ਵਧੀਆ ਵਧੀਆ ਸਵਾਦ ਬਣੇ, ਮੇਰੀ ਕੁੜੀ ਨੂੰ ਸਵਾਦ ਲੱਗੇ। ਉਹ ਜ਼ਿਆਦਾ ਸ਼ੌਕੀਨ ਆ ਸਾਡੇ ਘਰ ਪਾਸਤੇ ਦੇ। ਦੇਖੋ, ਮੈਂ ਥੋੜਾ ਜਿਹਾ ਰੱਖ ਲਿਆ ਸੀ, ਮੈਨੂੰ ਪਤਾ ਇਹਨੇ ਸਵੇਰੇ ਸਕੂਲੇ ਵੀ ਲੈ ਕੇ ਜਾਣਾ, ਵੀ ਤੇਰੇ ਮਾਸੜ ਵੀ ਖਾ ਲੈਂਦੇ ਆ। ਖੁਸ਼ ਹੋ ਕੇ ਖਾਂਦੀ ਆ। ਇਹ ਹੈਗਾ ਸੂਜੀ ਵਾਲਾ PASTA. ਅਸੀਂ ਦੂਜਾ ਬਣਾਈਦਾ ਨਹੀਂ ਹੈਗਾ ਮੈਦੇ ਵਾਲਾ। ਹੁਣ ਕਿੰਨਾ ਚਿਰ ਹੋ ਗਿਆ ਛੱਡ ਦਿੱਤਾ ਹੈ, ਨਾ PASTA ਨਾ ਮਕਰੋਨੀ। ਘੱਟ ਕਰ ਲਈਏ ਹੁਣ ਇਹਨੂੰ, ਸਾਰੇ ਨੂੰ ਕਰ ਲਈਏ ਮਿਕਸ, ਬਾਕੀ ਫਿਰ ਦੇਖਦੇ ਆ। ਤੇ ਚੈੱਕ ਕਰਿਓ ਕਲਰ ਇਹਦਾ, ਇਹਦੇ ਵਿੱਚ ਅਸੀਂ ਕੀ ਕੀ ਪਾਉਨੇ ਆ। ਇਹਦੇ ਵਿੱਚ ਹੁਣ ਪਾਵਾਂਗੇ ਆਪਾਂ, ਇੱਧਰ ਗਿਆ, ਕਿੱਥੇ ਗਿਆ ਮੈਗੀ ਮਸਾਲਾ?
ਕੀ ਮਾਸੀ?
ਉਹ ਇੱਧਰ ਚਲ ਗਿਆ।
ਉੱਧਰ ਪਿਆ ਆ।
ਮੈਂ ਕਹੀ ਜਾਨੀ ਕਿੱਥੇ ਚਲ ਗਿਆ। ਇਹਦੇ ਚ ਪਾਵਾਂਗੇ ਸੌਸ। ਗੈਸ ਕਰਤਾ ਮੈਂ ਘੱਟ। ਇਹਦੇ ਵਿੱਚ ਪਾਵਾਂਗੇ ਟਮਾਟਰ ਸੌਸ, ਠੀਕ ਆ। ਤੇ ਦੋ ਪੈਕਟ ਪਾਉਂਗੀ ਮੈਂ ਮੈਗੀ ਮਸਾਲੇ ਦੇ। ਗਰਮੀ ਬਹੁਤ ਆ, ਗਰਮੀ ਦੇ ਵਿੱਚ ਤਾਂ ਬਣਾਉਣਾ ਬਣਾਉਣਾ ਸਾਰਾ ਕੁਝ ਬੜਾ ਮੁਸ਼ਕਲ ਲੱਗਦਾ ਆ, ਪਰ ਕੀ ਕਰੀਏ, ਬਣਾਉਣਾ ਪੈਂਦਾ ਬੱਚਿਆਂ ਲਈ। ਮੇਰੀ ਆਦਤ ਤਾਂ ਮੈਂ ਘੋਲ ਨਹੀਂ ਕਰਦੀ ਹੈਗੀ, ਮੈਨੂੰ ਕਹਿ ਦਿੱਤਾ ਤੇ ਮੈਂ ਬਣਾ ਦਿੱਤਾ। ਕਈਆਂ ਨੂੰ ਹੁੰਦਾ ਨਾ ਆਲਸ ਹੁੰਦਾ ਆ ਕਿ ਹਾਏ ਅਸੀਂ ਨਹੀਂ ਬਣਾਉਣੀ ਦਾਲ ਸਬਜ਼ੀ, ਗਰਮੀ ਬੜੀ ਆ। ਸਾਡੇ ਘਰ ਤਾਂ ਭਾਵੇਂ ਦੋ ਚਾਰ ਜਾਣੇ ਆ ਵੀ ਜਾਣ ਨਾ, ਅਸੀਂ ਤਾਂ ਵੀ ਕਦੀ ਨਹੀਂ ਕੀਤਾ ਹੈਗਾ, ਤੇ ਤਾਂ ਵੀ ਅਸੀਂ ਦਾਲ ਸਬਜ਼ੀ ਰੋਟੀ ਤੋਂ ਕਦੀ ਜਾਣ ਨਹੀਂ ਦੇਈਦਾ ਇਦਾਂ। ਬਾਕੀ ਹਰ ਇੱਕ ਦੀ ਆਪੋ ਆਪਣੀ ਆਦਤ ਆ। ਚਲੋ ਪਰਮਾਤਮਾ ਦੇ ਹੀ ਜਾਂਦਾ ਆ। ਦੇਖੋ ਜੀ, ਹੁਣ ਸਾਰਾ ਮਿਕਸ ਕਰ ਲਈਏ। ਗੈਸ ਕੀਤਾ ਹੈ ਮੈਂ ਘੱਟ। ਸਾਰਾ ਚੰਗੀ ਤਰ੍ਹਾਂ ਮਿਕਸ ਕਰ ਲਈਏ। ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਦੇਖਿਆ ਕਲਰ?
ਹੂੰ।
ਦਿਖਾ ਕਲਰ ਜਰਾ ਕਾ। ਲਓ ਜੀ, ਦੇਖੋ ਕਲਰ। ਓਕੇ।
ਹੋਰ।
ਚਲੋ ਜੀ, ਹੁਣ ਇਹ ਤਾਂ ਹੋ ਗਿਆ ਤਿਆਰ, ਸਾਡੀ ਸਬਜ਼ੀ ਵੀ ਫਾਈਨਲ ਹੋ ਗਈ ਆ। ਚਲੋ ਜੀ, ਹੁਣ ਮਿਲਦੇ ਆ ਵੀ ਚਾਹ ਪੀਣ ਲੱਗੇ ਆ। ਮੰਮੀ ਬਣਾਉਗੇ ਚਾਹ, ਤਾਂ ਫਿਰ ਚਾਹ ਤੇ ਤੁਹਾਨੂੰ ਮਿਲਦੇ ਆ। ਚਲੋ ਜੀ, ਠੀਕ ਆ ਜੀ।
ਲਓ ਜੀ, ਇੱਧਰ ਟਾਈਮ ਹੋ ਗਿਆ 2 ਵੱਜ ਚੱਲੇ ਆ ਤੇ ਇੱਧਰ ਅਸੀਂ ਲੱਗੇ ਆ ਚਾਹ ਪੀਣ। ਆਜੋ ਜੀ ਜਿਹਨੇ ਚਾਹ ਪੀਣੀ ਆ। ਤੇ ਇੱਧਰ ਇਹ ਬੈਠੀ ਆ ਮੈਡਮ, ਇੱਧਰ ਸਾਡੇ ਮੰਮੀ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਆ? ਕੀ ਕਹਿਣਾ ਚਾਹੁੰਦੇ ਮੇਰੇ ਬਾਰੇ?
ਬਹੁਤ ਵਧੀਆ।
ਹੈ?
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਆਪਣੀ ਕੁੜੀ ਬਾਰੇ?
ਬਹੁਤ ਹੀ ਵਧੀਆ ਹੈ।
ਹੈ?
ਵਧੀਆ ਵਧੀਆ ਸਬਜ਼ੀਆਂ ਰੋਟੀਆਂ ਮਿਲਦੀਆਂ, ਵਧੀਆ ਵਧੀਆ।
ਮੰਮੀ ਸੱਚੀ ਸੱਚੀ ਕਹਿੰਦੇ ਆ, ਕੈਮਰੇ ਦੇ ਸਾਹਮਣੇ ਨਹੀਂ ਨਾ, ਸੱਚੀ ਕਹਿੰਦੇ ਆ ਨਾ?
ਝੂਠ ਨਹੀਂ ਬੋਲਦੀ।
ਹਾਂ।
ਤਾਂ ਪਤਾ ਝੂਠ ਆਪਣੇ ਘਰ ਦੇ ਆਵਾਜ਼ ਨਹੀਂ ਬੋਲਣ ਦਾ, ਝੂਠ ਆਪਾਂ ਬੋਲਦੇ ਨਹੀਂ।
ਨਾ, ਵਧੀਆ ਵਧੀਆ ਮਿਲਦੀ ਨਾ। ਚਲੋ ਆਹ ਦੇਖੋ, ਮੰਮੀ ਸਾਨੂੰ ਬੜੀ ਵਧੀਆ ਚਾਹ ਪਿਲਾਉਂਦੇ ਆ। ਮੰਮੀ ਦੇ ਹੱਥ ਦੀ ਚਾਹ ਲਾਜਵਾਬ, ਜਿਹਨੇ ਪੀਣੀ ਆ ਉਹ ਆ ਸਕਦਾ ਹੈ।
ਨਾ ਕੋਈ ਗੱਲ, ਕੋਈ ਗੱਲ ਚੇਤੇ ਭੁੱਲ ਜਵੇ, ਨਹੀਂ ਦੱਸ ਹੁੰਦੀ, ਉਹ ਗੱਲ ਵੱਖਰੀ।
ਚਲੋ ਕੋਈ ਨਹੀਂ, thank you, thank you. ਤੁਸੀਂ ਸਾਡੇ ਬਾਰੇ ਵਧੀਆ ਵਧੀਆ ਸੋਚਦੇ ਆ।
ਜੋ ਬਾਹਰ ਹੋਇਆ, ਜੋ ਬਾਹਰ ਹੋਇਆ ਉਹ ਵੀ ਦੱਸੀਦਾ, ਜੋ ਘਰ ਹੋਇਆ ਉਹ ਵੀ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਰਲ ਮਿਲ ਕੇ ਟਾਈਮ ਪਾਸ ਕਰਦੇ ਹਾਂ।
ਚਲੋ ਜੀ, ਅਸੀਂ ਕੋਈ ਲੁਕ ਲੁਕਾ ਨਹੀਂ ਰੱਖਦੇ। ਸਾਡੀ ਫੈਮਿਲੀ ਦੇ ਵਿੱਚ ਇਦਾਂ ਆ ਵੀ ਮੰਮੀ ਨੇ ਕਦੀ ਕੋਈ ਗੱਲ ਹੋਵੇ ਤੇ ਅਸੀਂ ਮੰਮੀ ਨੂੰ ਦੱਸਣੀ ਆ ਤੇ ਮੰਮੀ ਨੇ ਸਾਡੇ ਨਾਲ ਕਰਨੀ ਆ।
ਹਾਂ ਹਾਂ,
ਇਸ ਕਰਕੇ ਫੈਮਿਲੀ ਦੇ ਵਿੱਚ ਬਹੁਤ ਵਧੀਆ ਇਕੱਠ ਵਾ। ਸਾਰੇ ਜਣੇ ਇੱਧਰ ਰਵੋ ਤੇ ਵਧੀਆ ਲੱਗਦਾ ਆ।
ਦੱਸ ਹੁਣ ਲੋਕ ਬਾਹਰ ਕਿਸੇ ਨਾਲ ਕਰਾਂਗੇ ਤਮਾਸ਼ਾ ਉਡੂ, ਘਰ ਆਪਣੇ ਘਰ ਵਿੱਚ ਜਿੱਦਾਂ ਮਰਜ਼ੀ ਹਾਸਾ ਕਰੋ, ਖੇਡਾ ਕਰੋ, ਜੋ ਮਰਜ਼ੀ।
ਬਿਲਕੁਲ, ਜੋ ਮਰਜ਼ੀ ਕਰ। ਅਸੀਂ ਬਾਹਰ ਹੀ ਨਹੀਂ ਜਾਂਦੇ। ਪਹਿਲੀ ਗੱਲ ਤਾਂ ਮੈਂ ਵੀ ਨਹੀਂ ਬਾਹਰ ਜਾਂਦੀ। ਮੰਮੀ ਤਾਂ ਮਾੜਾ ਮੋਟਾ ਕਿਤੇ ਬਾਜ਼ਾਰ ਜਾਣਾ ਜਾਂ ਕਿਤੇ, ਮੈਂ ਇਹਨਾਂ ਨਾਲ ਜਾਂਦੀ। ਆਦਤ ਨਹੀਂ ਹੈਗੀ ਕਿਤੇ ਜਾਣ ਦੀ। ਇਹ ਤੋਂ ਚੰਗਾ ਆਪਣੇ ਆਪਣੇ ਕੰਮ ਲੱਗੇ ਰਹੇ।
ਬਾਕੀ ਚਲੋ ਆਪਣੇ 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 ਕੰਮ ਲੱਗੇ।
ਬਾਕੀ ਬਲੌਗਾਂ ਵਿੱਚ ਦੇਖਦੇ ਹੀ ਆ, ਹਨਾ ਮੰਮੀ?
ਹੋਰ ਬਹੁਤ ਅਸੀਂ ਆਪਣੇ ਪਰਿਵਾਰ ਵਿੱਚ, ਅਸੀਂ ਆਪਣੇ ਪਰਿਵਾਰ ਵਿੱਚ ਖੁਸ਼ ਹਾਂ।
ਵਧੀਆ ਹੈ, ਖੁਸ਼ ਆ ਆਪਾਂ ਆਪਣੇ ਆਪਣੇ ਫੈਮਿਲੀ ਦੇ ਵਿੱਚ ਬਹੁਤ ਖੁਸ਼ ਆ। ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ ਪਰਮਾਤਮਾ।
ਸਾਰਿਆਂ ਦੇ ਘਰਾਂ 'ਚ ਇਸ ਇਤਫਾਕ ਰਵੇ, ਆਪੋ ਆਪਣੇ ਘਰਾਂ 'ਚ ਸਾਰੇ, ਹਾਂ, ਆਪੋ ਆਪਣੇ ਘਰੇ ਸਾਰੇ ਖੁਸ਼ ਰਹਿਣ, ਆਪਸ 'ਚ ਨੂੰਹ ਸੱਸ ਧੀਆਂ ਪੁੱਤਾਂ ਦਾ ਆਪਸ 'ਚ ਇਤਫਾਕ ਰਵੇ, ਬਸ ਪਿਆਰ ਰਵੇ।
ਬਿਲਕੁਲ ਬਿਲਕੁਲ, ਜਿੱਦਾਂ ਸਾਡੇ ਘਰ ਚ ਆ ਪਿਆਰ ਰਵੇ, ਹੋਰ ਕੀ।
ਇਤਫਾਕ ਸਗਰ ਸੰਤੋਖ ਹੈ ਤਾਂ ਘਰ ਵਿੱਚ ਬਰਕਤ ਵੀ ਪੈਂਦੀ ਹੈ।
ਬਿਲਕੁਲ, ਤਾਈਓ ਤਾਂ ਬਥੇਰੀ ਬਰਕਤ ਆ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ।
ਜੇ ਕਿਸੇ ਦਾ ਮੂੰਹ ਉੱਧਰ, ਕਿਸੇ ਦਾ ਮੂੰਹ ਉੱਧਰ, ਲੜਾਈ ਝਗੜੇ ਘਰ 'ਚ ਘੁਸਣਾ ਭੁੱਸ ਜਾਂਦੀ ਹੈ, ਬਰਕਤ ਵੀ ਨਹੀਂ ਰਹਿੰਦੀ, ਘੁਸਣਾ ਭੁੱਸ ਹੁੰਦੀ ਹੈ।
ਬਰਕਤ ਵੀ ਨਹੀਂ ਰਹਿੰਦੀ ਹੈਗੀ ਘਰ ਦੇ ਵਿੱਚ। ਦੇਖੋ ਜੀ, ਇੱਕ ਦੂਜੇ ਨਾਲ ਪਿਆਰ ਨਾਲ ਰਵੋ, ਰਲ ਮਿਲ ਕੇ ਰਵੋ, ਲੜਾਈ ਨਾ ਕਰੋ।
ਨਾ
ਤੇ ਅਸੀਂ ਪੀਂਦੇ ਆ ਹੁਣ ਚਾਹ। ਚਲੋ ਆਜੋ ਭੈਣ ਜੀ, ਚਾਹ ਪੀਏ। ਤੇ ਇਹ ਵੀ ਆਉਣ ਵਾਲੇ ਆ ਤੇ ਪਲਕ ਨੂੰ ਲੈਣ ਜਾਣਾ। ਪੀ ਲਈਏ ਚਾਹ ਤੇ ਬਣੇ ਰਹੀਓ ਸਾਡੇ ਬਲੌਗ ਨਾਲ ਤੇ ਮਿਲਦੇ ਆ ਜੀ ਤੁਹਾਨੂੰ।
ਹਾਂ,
ਲਓ ਜੀ, ਇੱਧਰ ਬਣਦੀ ਪਈ ਆ ਰੋਟੀ ਹੁਣ। ਹਾਂਜੀ।
ਆਜੋ ਜੀ, ਖਾਓ ਰੋਟੀ, ਗਰਮਾ ਗਰਮ ਫੁਲਕਾ ਰੜਦਾ ਰੜਦਾ। ਦੇਖੋ ਫੁੱਲਿਆ ਫੁੱਲਿਆ। ਲੋਕ ਨਾ ਕਈ ਵਾਰੀ ਗੈਸ ਦੇ ਉੱਤੇ ਏਦਾਂ ਹੀ ਰੋਟੀ ਹੈ ਨਾ ਕਰਦੇ, ਮੈਂ ਨਹੀਂ ਕਦੀ ਫਲਾਈ ਗੈਸ ਤੇ ਰੋਟੀ, ਮੈਨੂੰ ਏਦਾਂ ਵਧੀਆ ਲੱਗਦੀ ਆ। ਪੰਜ ਛੇ ਫੁਲਕੇ ਬਣਨੇ ਆ ਸਾਰੇ। ਇਹ ਗਏ ਆ ਪਲਕ ਨੂੰ ਲੈਣ, ਫਿਰ ਰੋਟੀ ਰੋਟੀ ਖਾਂਦੇ ਆ, ਫਿਰ ਦੇਖਦੇ ਆ ਕੇ ਕੀ ਕਹਿੰਦੀ ਆ ਪੱਲੂ।
ਹਾਂਜੀ ਜੀ, ਉਹ ਕੋਈ ਗੱਲ ਨਹੀਂ, ਅੱਖਾਂ ਦਾ ਵੀ ਤੇਰਾ ਕਰਾਵਾਂਗੇ। ਲਓ ਜੀ, ਇੱਧਰ ਪਲਕ ਆ ਗਈ ਹੈ ਜੀ।
ਅੱਖਾਂ ਦੇ ਬਾਅਦ
ਤੇ
ਚਲੋ ਕੱਪੜੇ ਜੇ ਵਧੇਗਾ, ਬੂਟ ਕਿੱਦਾਂ ਸੁੱਟਦੇ ਦੇਖ ਲਓ ਜੀ।
ਬੂਟ ਦੇਖੋ ਜੀ ਕਿੱਦਾਂ ਸੁੱਟ ਗਏ ਇਹ।
ਇਹ ਹਰ ਵਾਰੀ ਹੈ ਨਾ ਬੱਕਲ ਤੋੜਦੀ ਸੀਗੀ ਬੂਟਾਂ ਦੇ, ਐਤਕੀ ਮੈਂ ਚੇਪੀ ਵਾਲੇ ਲੈ ਕੇ ਦਿੱਤੇ, ਇਹ ਕਹਿੰਦੀ ਸਹੀ ਆ।
ਚੇਪੀ ਵਾਲੇ ਬੂਟ ਲੈ ਤੇ ਇਹਨੂੰ ਐਤਕੀ ਆਪਾਂ। ਆਹੋ ਚਲੋ,
ਮੈਂ ਤੇ ਕੁਦਰਤੀ ਆ ਗਿਆ।
ਉਹ ਲੈ ਕੇ ਦਿੱਤੇ, ਕੁਦਰਤੀ ਮਿਲ ਗਏ ਚੇਪੀ ਵਾਲੇ।
ਹਾਂ ਚਲੋ ਠੀਕ ਹੈ ਜੀ। ਮੈਂ ਹੁਣ ਲਿਮਕਾ ਲੈ ਕੇ ਆਵਾਂ ਇੱਕ ਪਹਿਲਾਂ ਨਾ, ਤੇ ਕੋਕ ਇੱਕ।
ਇੱਕ ਕੋਕ ਲਈ ਉੱਧਰ ਦੇਖੋ। ਹਾਂਜੀ,
ਤੇ ਚਲੋ
ਮੈਂ ਬਹੁਤ ਪਾਏ ਚੇਪੀ ਵਾਲੇ ਬੂਟ, ਹੁਣ ਮੇਰੀ ਭੈਣ ਪਾਉਂਦੀ।
ਚਲੋ ਠੀਕ ਹੈ ਜੀ, ਬਣੇ ਰਹੀਓ ਵਲੌਗ ਨਾਲ ਜੀ। ਹੁਣ ਰੋਟੀ, ਹਾਂ ਰੋਟੀ ਖਾਣ ਲੱਗੇ ਮਿਲਦੇ ਆ ਜੀ ਹੁਣ।
ਧੁੱਪ ਬਹੁਤ ਸੋਹਣੀ ਨਿਕਲੀ ਨਾ, ਕੱਪੜੇ ਸੁੱਕ ਜਾਊਗੇ ਨਾ।
ਹਾਂਜੀ ਲਓ ਜੀ, ਦੇਖੋ ਜੀ NUTRI ਦੀ ਸਬਜ਼ੀ।
ਬਰੀਕ ਵਾਲੀ NUTRI
ਇਹ ਐਦਾਂ ਲੱਗਦੇ ਦੇਖਣ ਨੂੰ ਜਿੱਦਾਂ ਛੋਲੇ ਹੁੰਦੇ ਆ, ਹਨਾ? ਤੇ ਆਹ ਚਲੋ ਜੀ, ਲਓ ਜੀ, ਇੱਧਰ ਲੱਗਿਆ ਜੀ ਸਾਰੇ ਜਾਣੇ ਰੋਟੀ ਖਾਣ। ਪਲਕ ਉਧਰ PASTA ਅੱਛਾ, ਇਹਨੇ ਰੋਟੀ ਖਾਣੀ ਆ?
PASTA ਖਾਂਦੀ ਪਈ ਹੈ। ਇਹਨੇ ਤਾਂ ਖਾਣੀ ਨਹੀਂ ਸੀ, ਕਹਿੰਦੀ ਇੱਕ ਰੋਟੀ NUTRI ਕਰਕੇ ਖਾਣੀ ਆ। NUTRI ਸਬਜ਼ੀ ਬਹੁਤ ਪਸੰਦ ਆ ਉਹਨੂੰ।
ਚਲੋ। ਹਾਂ, ਚਲੋ ਠੀਕ ਆ ਜੀ।
ਕਰ ਦਈਏ ਐਂਡ?
ਤੇ ਹੋਰ ਨਹੀਂ ਨਹੀਂ, ਹਜੇ ਪਹਿਲਾਂ ਚੈੱਕ ਕਰ ਲੈਂਦਾ ਨਾ ਬਲੌਗ ਕਿੱਡਾ ਕੁ ਹੋਇਆ, ਫਿਰ ਉਸ ਹਿਸਾਬ ਨਾਲ ਐਂਡ ਕਰਾਂਗੇ। ਰੋਟੀ ਖਾ ਕੇ ਮਿਲਦੇ ਆ ਜੀ ਫਿਰ ਦੇਖਦੇ ਹਾਂ, ਜਿੱਦਾਂ ਬਲੌਗ ਹੋ ਗਿਆ 20-25 ਮਿੰਟ ਦਾ, ਫਿਰ ਆਪਾਂ ਐਂਡ ਕਰ ਦੇਣਾ। ਜੇ ਨਹੀਂ ਹੋਇਆ ਹੋਇਆ ਫਿਰ ਚੱਲੀ ਜਾਂਦੇ ਹੋ ਜੇ। ਚਲੋ ਬਣੇ ਰਹੀਓ ਜੀ ਬਲੌਗ ਨਾਲ, ਫਿਰ ਦੇਖਦੇ ਆ ਜੀ, ਫਿਰ ਦੱਸਦੇ ਤੁਹਾਨੂੰ ਕਿੱਦਾਂ ਹੁੰਦਾ। ਜੀ ਟਾਈਮ ਹੋ ਗਿਆ 4:30, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਅਸੀਂ ਗਏ ਜੀ ਬਾਜ਼ਾਰ ਤੇ ਬਾਜ਼ਾਰੋਂ
ਹੁਣ ਤਾਂ ਸਾਡਾ ਹੋ ਗਿਆ ਚਾਹ ਦਾ ਟਾਈਮ।
ਲੈ ਕੇ ਆਏ ਜੀ ਇੱਕ ਚੀਜ਼।
ਦੇਖੋ ਜੀ, ਇਹ ਮੈਂ ਲੈ ਕੇ ਆਈ, ਜਿੱਦਾਂ ਹੁਣ ਬੈੱਡ ਦੇ ਉੱਤੇ ਚੱਦਰ ਵਿਛਾਈ ਦੀ ਹੈ ਨਾ ਰੋਟੀ ਰੋਟੀ ਖਾਣ ਲਈ, ਸ਼ੀਟ ਲੈ ਕੇ ਆਈ ਹਾਂ।
ਦੇਖੋ ਜੀ, ਰੋਟੀ ਖਾਣ ਲੱਗੇ, ਜਿੱਦਾਂ ਪਹਿਲਾਂ ਨਿਆਣਿਆਂ ਥੱਲੇ ਵਿਛਾਈਦਾ ਸੀ ਨਾ।
ਹੁਣ ਨਿਆਣਿਆਂ ਦੇ ਲੱਗਦੇ ਡਾਈਪਰ, ਤੇ ਹੁਣ ਰੋਟੀ ਖਾਣ ਲਈ ਇਦਾਂ ਦੀ ਆਉਣ ਲੱਗ ਪਏ ਆ।
ਹਾਂ, ਹੁਣ ਇਹ ਰੋਟੀ ਖਾਣ ਲਈ ਥੱਲੇ ਵਿਛਾ ਲਈਦਾ ਵੀ ਚੱਦਰ ਨਾ ਗੰਦੀ ਹੋਵੇ।
ਦੇਖੋ, ਦੋਨੋਂ ਪਾਸੇ ਵਿਛਾ ਹੋ ਜਾਂਦੀ, ਇਹਦੇ ਤੇ ਕੋਈ ਚੀਜ਼ ਡੁੱਲ ਜਾਵੇ, ਜਿੱਦਾਂ ਮਰਜ਼ੀ ਸਾਫ਼ ਕਰ ਲਓ।
ਜਿਹੜੀ ਚੀਜ਼ ਬਣੀ ਹੈ ਕਿਸੇ ਨਾ ਕਿਸੇ ਨੂੰ
ਹਾਂ ਚਲੋ,
ਦੇਖੋ ਜੀ, ਦੱਸਿਓ
ਵਰਤਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਸਾਰੇ ਬਲੌਗ ਸੋਹਣੀ ਆ ਦੋਨੋਂ ਪਾਸੇ।
ਹਾਂ, ਬਹੁਤ ਸੋਹਣੀ ਹੈ ਜੀ, ਦੋਨਾਂ ਪਾਸੇ ਪਿਆ। ਹਾਂ ਚਲੋ,
ਮੈਨੂੰ ਕਿੰਨੇ ਦਿਨ ਹੋ ਗਏ ਸੀਗੇ ਸੋਚਦੀ ਨੂੰ, ਮੈਂ ਕਿਹਾ ਲੈ ਕੇ ਆਵਾਂ, ਲੈ ਕੇ ਆਵਾਂ, ਮੈਂ ਨਹੀਂ ਆਈ।
ਹੁਣ ਹੋ ਗਿਆ ਤੁਹਾਡਾ ਚਾਹ ਦਾ ਟਾਈਮ, ਤੁਸੀਂ ਚਾਹ ਪੀਓ।
ਬਸ ਹੁਣ ਚਾਹ ਪੀਣੀ ਹੈ। ਪੀਣੀ ਪੀਣੀ
ਨਹੀਂ ਮੈਂ ਨਹੀਂ ਪੀਣੀ, ਮੈਂ ਚੱਲਾਂ ਦੁਕਾਨ ਤੇ, ਤੁਸੀਂ ਪੀਓ ਚਾਹ ਤੇ ਬਲੌਗ ਦਾ ਕਰੋ ਐਂਡ।
ਮੈਂ ਚਾਹ ਨਹੀਂ ਪੀਣੀ, ਸੂਟ ਕਟਿੰਗ ਕਰਨ ਲੱਗੀ। ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਪਲੀਜ਼ ਕਿੱਦਾਂ ਦੇ ਲੱਗਦੇ, ਜਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਆਂ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਓਕੇ ਜੀ, ਚਲੋ ਠੀਕ ਹੈ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.